ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਸਿਲਸਿਲਾ ਹੈ, ਉਹ ਡੇ ਬਾਈ ਡੇ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਿਹੜੇ ਪਰਸਨਲ ਆਦੇਸ਼ ਨੇ ਕਿ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਆਂ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਆੜ੍ਹਤੀ ਨੇ, ਮਿਲਰਸ ਨੇ, ਮਜ਼ਦੂਰ ਨੇ, ਕੋਈ ਦਿੱਕਤ ਉਹਨਾਂ ਨੂੰ ਮੰਡੀ 'ਚ ਨਾ ਆਵੇ, ਇਹਦੇ ਲਈ ਲਗਾਤਾਰ ਸਾਰਾ ਪ੍ਰਸ਼ਾਸਨ ਔਰ ਵਿਸ਼ੇਸ਼ ਤੌਰ ਤੇ ਫੂਡ ਸਪਲਾਈ ਦਾ ਡਿਪਾਰਟਮੈਂਟ ਅਲਰਟ ਹੈਗਾ। ਸੋ ਅੱਜ ਮੈਨੂੰ ਦਸੂਹਾ ਮੰਡੀ ਦੇ ਅੰਦਰ ਆਉਣ ਦਾ ਮੌਕਾ ਮਿਲਿਆ, ਸੋਰੀ, ਟਾਂਡਾ ਮੰਡੀ ਦੇ ਅੰਦਰ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਔਰ ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਰਾਜਾ ਗਿੱਲ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਚੌਧਰੀ ਸਾਹਿਬ, ਐਸਡੀਐਮ ਦਸੂਹਾ ਔਰ ਫੂਡ ਸਪਲਾਈ ਦੇ ਸਾਰੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜੀ ਉਹ ਪੈਡੀ ਉਹ ਆ ਰਹੀ ਹੈ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 15,21,000 ਐਮਟੀ ਜਿਹੜਾ ਝੋਨਾ ਉਹ ਪਹੁੰਚਿਆ ਹੈ, ਜਿਹਦੇ ਵਿੱਚੋਂ 14,41,000 ਸਰਕਾਰ ਵੱਲੋਂ ਖਰੀਦਿਆ ਜਾ ਚੁੱਕਿਆ ਔਰ ਉਹਦੀ ਜਿਹੜੀ ਬਣਦੀ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ, ਉਹ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤੀ ਜਾ ਚੁੱਕੀ ਹੈ, ਜੋ ਲਗਭਗ 2700 ਕਰੋੜ ਰੁਪਈਆ ਬਣਦੀ ਹੈ। ਸੋ ਜਿਹੜਾ ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਖਰੀਦੀ ਗਈ ਫਸਲ ਦਾ 24 ਘੰਟਿਆਂ ਦੇ ਵਿੱਚ ਵਿੱਚ ਭੁਗਤਾਨ ਕੀਤਾ ਜਾਵੇਗਾ, ਬਿਲਕੁਲ 101% ਕਿਸਾਨ ਮੰਡੀ 'ਚ ਆ ਰਿਹਾ। ਔਰ ਜੋ ਆਮ ਇੱਕ ਟ੍ਰੈਡੀਸ਼ਨ ਇੱਥੇ ਰਿਹਾ ਸਾਡੇ ਪੰਜਾਬ ਦੇ ਅੰਦਰ ਕਿ ਦਿਵਾਲੀਆਂ ਤੇ ਦੁਸਹਿਰੇ ਕਿਸਾਨ ਦੇ ਮੰਡੀਆਂ 'ਚ ਗੁਜ਼ਰਦੇ ਰਹੇ ਆ, ਜਦੋਂ ਦੀ ਸਰਕਾਰ ਬਣੀ ਆ, ਬੜੀ ਸ਼ਾਨਦਾਰ ਪ੍ਰੋਕਿਉਰਮੈਂਟ ਹੁੰਦੀ ਹੈ, ਚਾਹੇ ਉਹ ਪੈਡੀ ਦੀ ਹੈ, ਚਾਹੇ ਵੀਟ ਦੀ ਹੈ। ਔਰ ਇਸ ਵਾਰ ਵੀ 24-24 ਘੰਟਿਆਂ ਦੇ ਅੰਦਰ ਪੇਮੈਂਟ ਜਾਰੀ ਕੀਤੀ ਜਾ ਰਹੀ ਹੈ ਔਰ ਕਿਸਾਨ ਸਵੇਰੇ ਆਂਦਾ, ਸ਼ਾਮ ਨੂੰ ਉਹਦੀ ਫਸਲ ਜਿਹੜੀ ਉਹ ਤੋਲ ਕੇ ਜਿਹੜੀ ਉਹਨੂੰ ਘਰਾਂ ਤੋਰਿਆ ਜਾਂਦਾ। ਸੋ ਕੇਂਦਰੀ ਪੂਲ ਦੇ ਲਈ ਜਿਹੜਾ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ, ਜਿਹੜਾ ਸਾਨੂੰ ਭਾਰਤ ਸਰਕਾਰ ਵੱਲੋਂ, ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ। ਔਰ ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹੋ ਕਿ ਬਹੁਤ ਵੱਡੀ ਇੱਕ ਕਰੋਪੀ ਦਾ ਸ਼ਿਕਾਰ ਹੋਇਆ ਪੰਜਾਬ, ਹੜ੍ਹਾਂ ਦੀ ਮਾਰ ਚੋਂ ਨਿਕਲ ਕੇ ਆਇਆ ਔਰ ਇਹਦੇ ਬਾਵਜੂਦ ਸਾਡੇ ਕਿਸਾਨ ਨੇ ਜਿਹੜੀ ਬੜੀ ਸਖਤ ਮਿਹਨਤ ਦੇ ਰਾਹੀਂ ਫਸਲਾਂ ਮਤਲਬ ਸੰਭਾਲੀਆਂ ਨੇ, ਉਹ ਅੱਜ ਮੰਡੀ 'ਚ ਆ ਰਿਹਾ। ਸੋ ਲਗਾਤਾਰ ਉਹਦੇ ਤੇ ਪਹਿਰਾ ਦਿੱਤਾ ਜਾ ਰਿਹਾ। 27,000 ਕਰੋੜ ਰੁਪਈਆ ਜਿਹੜੀ ਸੀਸੀਐਲ ਹੈ, ਉਹ ਵੀ ਸਾਡੇ ਕੋਲ ਅਵੇਲੇਬਲ ਹੈ ਔਰ ਬਾਰਦਾਨਾ ਸਾਡੇ ਕੋਲ ਕੰਪਲੀਟ ਹੈ। ਸੋ ਮੈਨੂੰ ਉਮੀਦ ਹੈ ਕਿ ਇਹ ਵੀ ਸੀਜ਼ਨ ਅਸੀਂ ਵਧੀਆ ਪ੍ਰੋਕਿਉਰਮੈਂਟ ਕਰਾਂਗੇ। ਸੋ ਅੱਜ ਟਾਂਡਾ ਮੰਡੀ ਦੇ ਅੰਦਰ ਆਏ ਹਾਂ ਔਰ ਇੱਥੇ ਵੀ ਕਿਸਾਨਾਂ ਨਾਲ ਇਹ ਵਾਅਦਾ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਮੰਡੀ 'ਚ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ। ਚਲੋ।
ਉਹਦਾ ਤਾਂ ਵਧੀਆ।
ਹੈ ਨਹੀਂ, ਦਾਣਾ ਬਹੁਤ ਵਧੀਆ। ਨਹੀਂ, ਦਾਣਾ ਵੀ ਵਧੀਆ, ਦਾਣਾ ਵਧੀਆ।
ਪੂਰਾ ਸੁੱਕਾ।
ਤੁਹਾਡੀ ਹੈ?
ਆਓ ਇੱਧਰ ਵੀ।
ਗੁਰਿੰਦਰ ਸਿੰਘ। ਅੱਛਾ ਅੱਛਾ, ਮੋਹਨਕ ਕਲਾਂ।
ਸਤਿ ਸ਼੍ਰੀ ਅਕਾਲ। ਮੋਨਾ ਕਲਾਂ।
ਅੱਛਾ ਅੱਛਾ, ਕਦੋਂ ਆਏ ਮੰਡੀ 'ਚ?
ਮੈਂ ਸਵੇਰੇ 8 ਵਜੇ ਆਇਆ, 8 ਕੁ ਵਜੇ ਆਇਆ।
ਹੈ ਅੱਜ?
ਹਾਂਜੀ।
ਤੇ ਹੁਣ ਤੁਸੀਂ ਵਿਹਲੇ ਹੋ ਰਹੇ ਹੋ ਨਾ? ਕਿਹੜੀ ਏਜੰਸੀ ਕਿਹੜੀ ਹੈ?
ਭਰਨਾ ਹੁਣ।
ਪਨਗਰੇਨ। ਅੱਛਾ, ਕੌਣ ਹੈ ਇੰਸਪੈਕਟਰ?
ਪਨਗ੍ਰੇਨ ਇੰਸਪੈਕਟਰ ਸਾਹਿਬ।
ਮੈਂ ਸੁਕਾ ਕੇ ਲਿਆਂਦਾ ਘਰੋਂ ਹੀ, ਥੋੜਾ ਜਿਹਾ ਨਰਮ ਲੱਗਦਾ ਸੀ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
2 ਦਿਨ ਘਰ ਹੀ ਲਾ ਲਏ, ਇੱਥੇ ਆ ਕੇ ਨਹੀਂ ਬਹਿਣਾ।
ਹਾਂ,
ਨਵਨੀਤ, ਆਓ ਅੱਗੇ।
2 ਦਿਨ ਆਉਂਦੇ ਆਈ ਕਹਿੰਦੇ ਤੁਹਾਡਾ ਭਰ ਦਵਾਂਗੇ।
ਚਲ।
ਇਹ ਮੁੰਡਾ ਹੀ ਆ, ਆਵੇ।
ਅੱਛਾ ਅੱਛਾ, ਕਿਹੜੇ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਮੁੰਡਾ।
ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ।
ਰਵਿੰਦਰ। ਇਹਦੀ ਪੇਮੈਂਟ ਅੱਜ ਹੀ ਪਾਣੀ ਹੈ, ਠੀਕ ਹੈ ਰਵਿੰਦਰ ਜੀ?
ਹਾਂਜੀ,
ਅੱਜ ਸ਼ਾਮ ਨੂੰ ਨੋਟ ਖਰਚਣਗੇ ਤੁਹਾਡੇ ਖਾਤੇ 'ਚ, ਠੀਕ ਹੈ ਜੀ।
ਚਲੋ ਮਿਹਰਬਾਨੀ ਬਹੁਤ ਬਹੁਤ ਤੁਹਾਡੀ ਸਰਕਾਰ।
ਇਹ ਮਾਨ ਸਾਹਿਬ ਦਾ ਹੁਕਮ ਹੈ, ਆਦੇਸ਼ ਹੈ ਕਿ 24 ਘੰਟੇ ਦੇ ਵਿੱਚ ਵਿੱਚ ਪਰਚੇਜ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਣੇ।
ਹਾਂਜੀ ਹਾਂਜੀ, ਜੇ ਆਪਾਂ ਸੁੱਕਾ ਲਿਆਵਾਂਗੇ ਤਾਂ ਫਿਰ ਆ। ਹੁਣ ਮੈਂ ਸੁਕਾ ਕੇ ਘਰੋਂ 2 ਦਿਨ ਲਾ ਕੇ ਐਨ ਵਧੀਆ ਝੋਨਾ ਕਰਕੇ ਲਿਆਇਆ।
ਨਹੀਂ, ਇਹ ਕਿਆ ਹੀ ਬਾਤ ਹੈ।
ਹਾਂਜੀ
ਇਹ ਉਦਾਹਰਣ ਹੈ ਪੰਜਾਬ ਦੇ ਲਈ, ਹੈ ਨਾ? ਤੁਸੀਂ ਆਇਓ, ਦੇਖੋ ਕਿੱਡਾ ਸ਼ਾਨਦਾਰ ਹੈ।
ਬਿਲਕੁਲ।
ਆ ਮੈਂ ਮੀਡੀਆ ਵਾਲੇ ਨੂੰ ਵੀ ਕਹਿਣਾ ਵੀ ਜ਼ਰੂਰ ਦਿਖਾਇਓ। ਇਹ ਘਰੋਂ ਹੀ ਉਸਾਰ ਕੇ ਲੈ ਕੇ ਆਏ ਆ। ਸੋ ਇੱਥੇ ਆ ਕੇ ਕੋਈ ਦਿੱਕਤ ਕਿਸਾਨ ਨੂੰ ਮੰਡੀ 'ਚ ਨਾ ਆਵੇ, ਇਸੇ ਕਰਕੇ ਅਸੀਂ ਅਪੀਲ ਵੀ ਕਰਦੇ ਹਾਂ ਕਿ ਫਸਲ ਨੂੰ ਸਵਾਰ ਕੇ ਲਿਆਓ, ਸੋ ਕੋਈ ਦਿੱਕਤ ਮੰਡੀ 'ਚ ਨਾ ਆਵੇ।
ਜਿਹਦੇ ਕੋਲ ਨਹੀਂ ਘਰ, ਉਹ 2 ਦਿਨ ਖੇਤ 'ਚ ਵੱਧ ਰਹਿਣ ਦੇਵੇ, 2 ਦਿਨ 4 ਦਿਨ, ਜਿੱਦਣ ਸੁੱਕਦਾ ਉਦਣ ਲੈ ਕੇ ਆਓ, ਕੋਈ ਤੰਗੀ ਨਹੀਂ ਆਊਗੀ।
ਸੋ ਹਾਂ, ਵਾਹ, ਕਿਆ ਹੀ ਬਾਤ, ਬਹੁਤ ਵਧੀਆ।
ਜੇ ਤੁਸੀਂ ਗਿੱਲਾ ਲਿਆਉਣਾ ਫਿਰ ਤੰਗੀ ਆਉਣੀ ਆਉਣੀ।
ਇਹ ਲਾਜ਼ਮੀ ਹੈ। ਠੀਕ ਹੈ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਹਾਂਜੀ, ਤੁਹਾਨੂੰ ਵੀ ਜੀ।
कैसे हो? अरे मैं आपसे मिलने के लिए आ रहा हूँ।
आप भाग रहे हो?
हैं?
ठीक है, आपको मिलने के लिए आए, इधर आओ, आ जा,
मंत्री साहब आपको मिलने के लिए आए हैं।
हैं?
आओ, बताओ, कोई दिक्कत तो नहीं है?
कौन है आपका जमींदार कौन है? जमींदार कौन है?
चौधरी कौन है आपका?
हैं?
चौधरी कहाँ है?
ਸਾਰੇ ਚੌਧਰੀ ਆ।
कहाँ से? आइए, मेरे पास आइए, आइए यार, आओ।
इधर आओ, आगे आ जाओ, आगे।
कहाँ से हैं आप लोग? बिहार से। कहाँ से? पूर्णिया से। कौन है आप? पूर्णिया से हो? और कितने लोग हैं पूर्णिया से? मैं आपके बहुत गया हूँ पूर्णिया में, हैं? सो बहुत अच्छे लोग हो आप, मेहनत करते हो और बड़ी सख्त मेहनत है जिन्हों ਦੀ।
ਬਹੁਤ ਜ਼ਿਆਦਾ, ਬਹੁਤ।
ਹਾਂਜੀ, ਇਹ ਮਿੱਟੀ ਨਾਲ ਮਿੱਟੀ ਹੋਣ ਵਾਲੇ ਆ।
ਕੋਈ ਦਿੱਕਤ ਤਾਂ ਨਹੀਂ? ਮੰਤਰੀ ਸਾਹਿਬ ਨੂੰ ਦੱਸ ਦਿਓ।
कोई प्रॉब्लम तो नहीं? रेट वेट ठीक मिल रहा? चलो, खुश रहो। हैं।
ਠੀਕ।